ਹਜ਼ਰਤ ਮੂਸਾ ਬੰਦਗੀ ਕਰਦਾ, ਦਿਨ ਰਾਤ ਇਬਾਦਤ ਕਰਦਾ ਹੈ। ਹਜ਼ਰਤ ਮੂਸਾ ਜੀ ਇੱਕ ਦਿਨ ਤੁਰੇ ਜਾਂਦੇ ਆ ਬਾਜ਼ਾਰ ਵਿੱਚ। ਬਹੁਤ ਵੱਡਾ ਗਿਆਨ ਆ ਇਹ, ਗੱਲ ਛੋਟੀ ਜਿਹੀ ਹੈ, ਧਿਆਨ ਨਾਲ ਸੁਣਿਓ, ਗਿਆਨ ਬੜਾ ਵੱਡਾ ਹੈ। ਹਜ਼ਰਤ ਮੂਸਾ ਜੀ ਤੁਰੇ ਜਾਂਦੇ ਆ ਬਾਜ਼ਾਰ ਵਿੱਚ, ਇੱਕ ਬੜਾ ਅਮੀਰ ਬੰਦਾ ਮਿਲਿਆ ਜਿਹਦੇ ਕੋਲ ਪਦਾਰਥਾਂ ਦੀ, ਪੈਸੇ ਦੀ ਕੋਈ ਕਮੀ ਨਹੀਂ ਹੈ। ਹਜ਼ਰਤ ਮੂਸਾ ਜੀ ਨੂੰ ਵੇਖ ਕੇ ਹੱਥ ਜੋੜ ਕੇ ਕਹਿੰਦਾ, ਐ ਹਜ਼ਰਤ ਮੂਸਾ ਜੀ, ਤੁਸੀਂ ਖੁਦਾ ਦੀ ਇਬਾਦਤ ਕਰਦੇ ਹੋ, ਖੁਦਾ ਦੀ ਬੰਦਗੀ ਕਰਦੇ ਹੋ, ਖੁਦਾ ਨੂੰ ਕਿਹੋ ਕਿ ਮੈਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ, ਉਹ ਕਿਸੇ ਹੋਰ ਗਰੀਬ ਨੂੰ ਦੇਣ, ਹੁਣ ਮੇਰੇ ਕੋਲ ਬਹੁਤ ਕੁਝ ਹੈ। ਆਖੋ ਸਤਨਾਮ। ਉਹ ਹਜ਼ਰਤ ਮੂਸਾ ਜੀ ਹੈਰਾਨ ਹੋ ਗਏ ਵੀ ਇਹੋ ਜਿਹਾ ਬੰਦਾ ਤੇ ਕਦੇ ਮਿਲਿਆ ਹੀ ਨਹੀਂ ਜਿਹੜਾ ਕਹਿੰਦਾ ਹੋਵੇ ਮੇਰੇ ਕੋਲੇ ਬਹੁਤ ਕੁਛ ਹੈ, ਬਸ ਮੈਂ ਹੁਣ ਰੱਜ ਗਿਆ ਹਾਂ। ਕਿਉਂਕਿ ਰੱਜ ਤਾਂ ਆਉਂਦੇ ਹੀ ਨਹੀਂ, ਬਿਨਾਂ ਸੰਤੋਖ ਨਹੀਂ ਕੋ ਰਾਜੈ, ਤ੍ਰਿਸ਼ਨਾ ਦਾ ਤਾਂ ਅੰਤ ਹੀ ਹੈ ਨਹੀਂ। ਇਹ ਬੰਦਾ ਕਿਹੋ ਜਿਹਾ ਹੈ ਕਿ ਮੇਰੇ ਕੋਲ ਬਹੁਤ ਕੁਛ ਹੈ। ਹਜ਼ਰਤ ਮੂਸਾ ਜੀ, ਤੁਸੀਂ ਖੁਦਾ ਨੂੰ ਕਿਹੋ ਕਿ ਮੈਨੂੰ ਹੋਰ ਭਾਵੇਂ ਧਨ ਨਾ ਦੇਵੇ, ਮੈਂ ਸ਼ੁਕਰਾਨਾ ਕਰਦਾ ਉਸ ਖੁਦਾ ਦਾ, ਪਰਮਾਤਮਾ ਦਾ, ਕਿ ਮੈਨੂੰ ਬਹੁਤ ਕੁਛ ਦਿੱਤਾ, ਉਹ ਕਿਸੇ ਗਰੀਬ ਨੂੰ ਦੇਵੇ। ਉਹ ਹਜ਼ਰਤ ਮੂਸਾ ਜੀ ਕਹਿਣ ਲੱਗੇ ਵੀ ਚੰਗਾ, ਮੈਂ ਤੇਰਾ ਸੁਨੇਹਾ ਪਰਮਾਤਮਾ ਤੱਕ ਪਹੁੰਚਾਵਾਂਗਾ। ਥੋੜ੍ਹਾ ਜਿਹਾ ਅੱਗੇ ਗਿਆ, ਇੱਕ ਮੋਚੀ ਮਿਲਿਆ, ਗਰੀਬ ਬੜਾ ਹੈ, ਸ਼ਿਕਾਇਤ ਕਰਦਾ ਹੈ। ਕਹਿੰਦਾ ਹਜ਼ਰਤ ਮੂਸਾ ਜੀ, ਬੜੇ ਅਮੀਰ ਲੋਕ ਪਏ ਆ, ਮੈਂ ਗਰੀਬ ਹਾਂ ਤੇ ਮੈਂ ਇਹ ਰੋਜ਼ ਸ਼ਿਕਾਇਤ ਕਰਦਾ ਪਰਮਾਤਮਾ ਨੂੰ ਕਿ ਮੇਰਾ ਕੀ ਮਾੜਾ ਕਰਮ ਹੈ, ਮੈਨੂੰ ਵੀ ਕੁਛ ਧਨ ਦੌਲਤ ਦੇ, ਮੈਂ ਵੀ ਕੁਝ ਸੁੱਖ ਭੋਗਾਂ। ਉਹ ਕਹਿੰਦਾ ਇਹ ਵੀ ਗੱਲ ਠੀਕ ਹੈ ਤੇਰੀ, ਕੋਈ ਗੱਲ ਨਹੀਂ, ਮੈਂ ਖੁਦਾ ਨਾਲ, ਪਰਮਾਤਮਾ ਨਾਲ ਗੱਲ ਕਰਾਂਗਾ। ਦੋਵਾਂ ਦੀ ਗੱਲ ਸੁਣ ਲਈ ਹਜ਼ਰਤ ਮੂਸਾ ਜੀ ਨੇ। ਅਮੀਰ ਕਹਿੰਦਾ ਵੀ ਮੇਰੇ ਕੋਲੇ ਬਹੁਤ ਕੁਛ ਹੈ, ਪਰਮਾਤਮਾ ਨੂੰ ਕਹਿ ਕਿਸੇ ਹੋਰ ਨੂੰ ਦੇਵੇ। ਗਰੀਬ ਮਿਲਿਆ ਮੋਚੀ, ਕਹਿੰਦਾ ਵੀ ਉਸ ਪਰਮਾਤਮਾ ਨੂੰ ਕਹਿ ਵੀ ਮੈਨੂੰ ਵੀ ਕੁਛ ਦੇਵੇ, ਮੈਂ ਸ਼ਿਕਾਇਤ ਕਰਦਾ ਹਾਂ।
ਹੁਣ ਇਬਾਦਤ ਵਿੱਚ ਬਹਿ ਗਏ, ਜਾ ਕੇ ਬੰਦਗੀ ਕਰਨ ਲੱਗੇ। ਹਜ਼ਰਤ ਮੂਸਾ ਜੀ ਬੰਦਗੀ ਕਰਨ ਲੱਗੇ। ਜਦੋਂ ਖੁਦਾ ਨਾਲ ਗੱਲ ਹੋਈ ਕਿ ਐ ਖੁਦਾ, ਤੇਰੀਆਂ ਖੇਡਾਂ ਤੂੰ ਜਾਣਦਾ, ਮੈਨੂੰ ਅਮੀਰ ਬੰਦਾ ਮਿਲਿਆ, ਉਹ ਮੈਨੂੰ ਕਹਿੰਦਾ ਹੈ ਕਿ ਤੂੰ ਖੁਦਾ ਨੂੰ, ਪਰਮਾਤਮਾ ਨੂੰ ਕਹੀਂ ਵੀ ਮੇਰੇ ਕੋਲੇ ਬਹੁਤ ਕੁਛ ਹੈ। ਇੱਕ ਮੈਨੂੰ ਗਰੀਬ ਮਿਲਿਆ, ਉਹ ਕਹਿੰਦਾ ਮੈਂ ਸ਼ਿਕਾਇਤ ਕਰਦਾ ਹਾਂ ਕਿ ਮੈਨੂੰ ਵੀ ਪਰਮਾਤਮਾ ਕੁਛ ਦੇਵੇ। ਖੁਦਾ ਫਿਰ ਪਰਮਾਤਮਾ ਨੇ ਜੋ ਗੱਲ ਕਹੀ, ਉਹ ਗਿਆਨ ਲੈਣ ਵਾਲੀ ਹੈ ਆਪਣੇ ਵਾਸਤੇ। ਖੁਦਾ ਨੇ ਕਿਹਾ ਕਿ ਉਹ ਅਮੀਰ ਬੰਦੇ ਨੂੰ ਕਹੋ ਜਾ ਕੇ ਕਿ ਉਹ ਸ਼ੁਕਰਾਨਾ ਕਰਨਾ ਬੰਦ ਕਰ ਦੇਵੇ। ਆਖੋ ਸਤਨਾਮ। ਉਹ ਸ਼ੁਕਰਾਨਾ ਕਰਦਾ ਰਹਿੰਦਾ ਹਰ ਵੇਲੇ, ਦੁੱਖਾਂ 'ਚ ਵੀ ਸੁੱਖਾਂ ਵਿੱਚ ਵੀ, ਤੇ ਉਹਨੂੰ ਦਾਤਾਂ ਮਿਲਦੀਆਂ ਰਹਿੰਦੀਆਂ। ਜਿਹੜਾ ਸ਼ੁਕਰਾਨਾ ਕਰਦਾ ਹੈ, ਚੌਗਣ ਕਰੈ ਨਿਹਾਲ, ਉਹਨੂੰ ਚਾਰ ਗੁਣਾ ਗੁਰੂ ਨਿਹਾਲ ਕਰ ਦਿੰਦਾ ਹੈ। ਉਹਨੂੰ ਕਹੇ ਵੀ ਸ਼ੁਕਰਾਨਾ ਨਾ ਕਰੇ, ਜੇ ਉਹਦੇ ਕੋਲ ਬਹੁਤ ਕੁਛ ਹੈ, ਸ਼ਿਕਾਇਤ ਕਰੇ। ਤੇ ਜਿਹੜਾ ਗਰੀਬ ਹੈ ਜੀ, ਉਹ ਸ਼ਿਕਾਇਤ ਕਰਦਾ ਰਹਿੰਦਾ, ਉਹਨੂੰ ਕਹੇ ਵੀ ਸ਼ਿਕਾਇਤ ਕਰਨੀ ਛੱਡ ਦੇਵੇ, ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਵੇ, ਉਹਨੂੰ ਵੀ ਬਹੁਤ ਕੁਝ ਮਿਲ ਜਾਏਗਾ। ਆਖੋ ਸਤਨਾਮ। ਭਾਵ ਕੀ ਹੈ ਵੀ ਭਾਵੇਂ ਦੁੱਖ ਹੋਵੇ ਤਾਂ ਵੀ ਸ਼ੁਕਰਾਨਾ ਕਰ, ਤੇ ਸੁੱਖ ਹੋਵੇ ਤੇ ਤਾਂ ਵੀ ਉਹਦਾ ਸ਼ੁਕਰਾਨਾ ਕਰ, ਕਿਉਂਕਿ ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ, ਤਉ ਕਿਰਪਾ ਤੇ ਸੁਖ ਪਾਇਆ। ਤੇਰੀ ਕਿਰਪਾ ਨਾਲ ਸੁੱਖ ਪ੍ਰਾਪਤ ਹੋਣਾ ਹੈ। ਤਉ ਕਿਰਪਾ ਤੇ ਸੁਖ ਪਾਇਆ, ਸੁੱਖ ਪਦਾਰਥਾਂ ਵਿੱਚ ਨਹੀਂ। ਜਦੋਂ ਮਨੁੱਖ ਨੇ ਚਿੰਤਾ ਮੁਕਾਉਣੀ ਹੈ ਨਾ, ਤਾਂ ਉਹ ਆਪਣਾ ਦਿਮਾਗ ਹੈ ਜਿਹੜਾ, ਜੇ ਦੁੱਖ ਆ ਗਿਆ ਦੁੱਖ ਵਿੱਚ ਸੈੱਟ ਕਰਨਾ ਸਿੱਖ ਜਾਏ, ਤੇ ਜੇ ਸੁੱਖ ਆ ਗਿਆ ਤਾਂ ਸੁੱਖ ਵਿੱਚ ਸੈੱਟ ਕਰਨਾ ਸਿੱਖ ਜਾਏ। ਬਸ ਇਹੀ ਸੁੱਖ ਦੀ ਨਿਸ਼ਾਨੀ ਹੈ। ਹੁਣ ਉਦਾਹਰਨ, ਬੜੀ ਪਿਆਰੀ ਉਦਾਹਰਨ ਦਿੱਤੀ ਕਿਸੇ ਨੇ ਕਿ ਦੁੱਖ ਵਿੱਚ ਦਿਮਾਗ ਨੂੰ ਸੈੱਟ ਕਿਵੇਂ ਕਰੀਏ, ਸੁੱਖ ਵਿੱਚ ਦਿਮਾਗ ਨੂੰ ਸੈੱਟ ਕਿਵੇਂ ਕਰੀਏ। ਇੱਕ ਸਾਧੂ ਹੈ ਕੋਈ ਫਕੀਰ, ਉਹਦਾ ਤਬੇਲਾ ਹੈ, ਗਊਆਂ ਬੜੀਆਂ ਨੇ ਰੱਖੀਆਂ ਹੋਈਆਂ। ਸਾਧੂ ਇੱਕ ਦਿਨ ਕਹਿ ਰਿਹਾ ਵੇਖ ਕੇ, ਕਹਿੰਦਾ ਮੇਰੇ ਕੋਲ ਬੜੀਆਂ ਗਾਵਾਂ ਨੇ, ਬੜਾ ਦੁੱਧ ਦਿੰਦੀਆਂ ਨੇ, ਤੇ ਦਹੀਂ ਬਣਦਾ, ਮੱਖਣ ਬਣਦਾ, ਰੋਜ਼ ਛਕਦੇ ਆ। ਉਹਦੇ ਜਿਹੜੇ ਚੇਲੇ ਆ ਉਹ ਸੁਣੀ ਜਾਂਦੇ ਆ ਵੀ ਫਕੀਰ ਜੀ ਬੜੇ ਖੁਸ਼ ਹੋ ਰਹੇ ਆ ਤਵੇਲਾ ਵੇਖ ਕੇ। ਸੁੱਖ ਹੈ ਨਾ ਕਿ ਬੜੀਆਂ ਗਾਵਾਂ ਨੇ, ਦਹੀਂ ਖਾਈਦੀ ਆ, ਰੋਜ਼ ਮੱਖਣ ਛਕੀਦਾ ਹੈ, ਤੇ ਕਹਿੰਦੇ ਥੋੜੇ ਦਿਨ ਲੰਘੇ, ਸਾਰੀਆਂ ਗਊਆਂ ਕੋਈ ਚੋਰੀ ਕਰਕੇ ਲੈ ਗਿਆ। ਉਹ ਵੇਖਦਾ ਵੀ ਹੁਣ ਫਕੀਰ ਕੀ ਕਹੇਗਾ। ਉਹ ਕਹਿੰਦਾ ਆ ਵੀ ਕਹਿੰਦਾ ਚੰਗਾ ਹੋ ਗਿਆ, ਰੋਜ਼ ਮਿਹਨਤ ਕਰਨੀ ਪੈਂਦੀ ਸੀ, ਬੜਾ ਖਿਆਲ ਰੱਖਣਾ ਪੈਂਦਾ ਸੀ, ਬੜੀ ਸਫਾਈ ਕਰਨੀ ਪੈਂਦੀ ਸੀ, ਬੜੀ ਕਲਪਨਾ ਕਰਨੀ ਪੈਂਦੀ ਸੀ, ਬੰਦੇ ਰੱਖਣੇ ਪੈਂਦੇ ਸੀ, ਚੱਲ ਇਹ ਵੀ ਪ੍ਰਮਾਤਮਾ ਨੇ ਠੀਕ ਹੀ ਕੀਤਾ। ਆਖੋ ਸਤਨਾਮ। ਦਿਮਾਗ ਸੈੱਟ ਕਰ ਲਿਆ ਨਾ, ਦੁੱਖ ਵਾਲੇ ਪਾਸੇ ਵੀ ਕਰ ਲਿਆ ਤੇ ਸੁੱਖ ਵਾਲੇ ਪਾਸੇ ਵੀ ਕਰ ਲਿਆ। ਕੀ ਕਹਤਾ ਮਾਲਕਾ, ਜੇ ਸੁੱਖ ਤੇਰੀ ਦਾਤ ਹੈ ਤਾਂ ਦੁੱਖ ਵੀ ਤੇਰੀ ਦਾਤ ਹੈ। ਪਰ ਪਾਤਸ਼ਾਹ ਕਹਿੰਦੇ ਆ, ਗੁਰ ਸੇਵਾ ਤੇ ਸੁੱਖ ਉਪਜੈ, ਫਿਰ ਦੁੱਖ ਨਾ ਲੱਗੈ ਆਏ। ਸਤਿਗੁਰੂ ਦੀ ਸੇਵਾ ਤੋਂ ਮਨੁੱਖ ਨੂੰ ਸੁੱਖ ਪ੍ਰਾਪਤ ਹੁੰਦਾ ਹੈ, ਅੰਦਰ ਦੇ ਕਲੇਸ਼ ਖਤਮ ਹੋ ਜਾਂਦੇ ਹੈ, ਜੰਮਣ ਮਰਨਾ ਮਿਟ ਜਾਂਦਾ ਹੈ, ਜੰਮਣ ਮਰਨਾ ਮਿਟ ਗਿਆ। ਕਾਲੇ ਕਾ ਕਿਛ ਨਾ ਵਸਾਏ, ਉਹਦਾ ਜਨਮ ਮਰਨ ਮੁੱਕ ਜਾਂਦਾ ਤੇ ਜਮਕਾਲ ਦਾ ਵੀ ਉਹਦੇ ਤੇ ਵਸ ਨਹੀਂ ਚੱਲਦਾ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਜਦੋਂ ਉਹਦੇ 'ਚ ਸਮਾ ਗਿਆ, ਪਰਮਾਤਮਾ ਨਾਲ ਉਹਦਾ ਮਨ ਮਿਲਿਆ ਰਹਿੰਦਾ ਹੈ ਤੇ ਉਹ ਸੱਚੇ ਪਰਮਾਤਮਾ ਵਿੱਚ ਸਮਾਇਆ ਰਹਿੰਦਾ, ਭਾਵ ਹਰ ਵੇਲੇ ਸ਼ੁਕਰਾਨਾ ਕਰਦਾ ਰਹਿੰਦਾ ਹੈ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਭਾਏ। ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ ਜੋ ਸਤਿਗੁਰੂ ਦੇ ਪਿਆਰ ਵਿੱਚ ਤੁਰਦੇ ਹਨ। ਬਿਨ ਸ਼ਬਦੈ ਸੁਧ ਨਾ ਹੋਵਈ, ਜੇ ਅਨੇਕ ਕਰੈ ਸ਼ਿੰਗਾਰ। ਫਿਰ ਪਾਤਸ਼ਾਹ ਕਹਿੰਦੇ ਸਤਿਗੁਰੂ ਦੇ ਸ਼ਬਦ ਤੋਂ ਬਿਨਾਂ ਜੀਵ ਇਸਤਰੀ ਭਾਵੇਂ ਬੇਅੰਤ ਸ਼ਿੰਗਾਰ ਕਰੇ, ਉਹ ਸ਼ੁੱਧ ਨਹੀਂ ਹੋ ਸਕਦੀ। ਆਖੋ ਸਤਨਾਮ। ਬਿਨ ਸ਼ਬਦੈ ਸੁਧ ਨਾ ਹੋਵਈ, ਜੇ ਅਨੇਕ ਕਰੈ ਸ਼ਿੰਗਾਰ। ਪਿਰ ਕੀ ਸਾਰ ਨਾ ਜਾਣਈ, ਦੂਜੈ ਭਾਏ ਪਿਆਰ। ਕਿਉਂਕਿ ਉਹ ਪਤੀ ਪਰਮਾਤਮਾ ਦੀ ਕਦਰ ਨਹੀਂ ਜਾਣਦੀ, ਉਹਦੀ ਮਾਇਆ ਦੇ ਵਿੱਚ ਸੁਰਤ ਜੁੜ ਜਾਂਦੀ ਹੈ। ਪਿਰ ਕੀ ਸਾਰ ਨਾ ਜਾਣਈ, ਦੂਜੈ ਭਾਏ ਪਿਆਰ। ਪਤੀ ਪਰਮੇਸ਼ਰ ਨੂੰ ਛੱਡ ਕੇ ਸੁਰਤ ਹੋਰ ਪਾਸੇ ਜੁੜ ਗਈ ਤੇ ਫਿਰ ਸੁੱਖ ਕਿੱਥੇ ਹੈ? ਮਾਲਕ ਤੋਂ ਬਿਨਾਂ, ਪਤੀ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ।
ਉਹ ਤਾਂ ਮਹਾਰਾਜ ਕਹਿੰਦੇ ਇਦਾਂ ਹੈ, ਸਾ ਕੁਸੁੱਧ ਸਾ ਕੁਲੱਖਣੀ, ਨਾਨਕ ਨਾਰੀ ਵਿੱਚ ਕੁਨਾਰ। ਇਹੋ ਜਹੀ ਜੀਵ ਇਸਤਰੀ ਮਾਨੋ ਖੋਟੀ ਤੇ ਮਾੜੇ ਲੱਛਣਾਂ ਵਾਲੀ ਹੈ ਤੇ ਨਾਰੀਆਂ ਵਿੱਚ ਉਹ ਸਭ ਤੋਂ ਭੈੜੀ ਕਹਾਉਂਦੀ ਹੈ, ਭਾਵ ਮਨੁੱਖਾਂ ਵਿੱਚੋਂ ਉਹ ਭੈੜਾ ਕਹਾਉਂਦਾ ਹੈ, ਕਿਉਂਕਿ ਆਪਣੇ ਪਤੀ ਪਰਮੇਸ਼ਵਰ ਦੇ ਅਧੀਨ ਨਹੀਂ ਹੈ। ਦੂਜੈ ਭਾਏ ਪਿਆਰ, ਆਪਣੇ ਪਤੀ ਪਰਮਾਤਮਾ ਨੂੰ ਛੱਡ ਕੇ ਹੋਰ ਪਾਸੇ ਤੁਰਿਆ ਫਿਰਦਾ ਹੈ, ਇਸ ਕਰਕੇ ਉਹਨੂੰ ਭੈੜੇ ਲੱਛਣਾਂ ਵਾਲੀ ਮੰਨਿਆ ਜਾਂਦਾ ਹੈ। ਪੌੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ। ਐ ਸਤਿਗੁਰੂ ਸੱਚੇ ਪਾਤਸ਼ਾਹ, ਆਪਣੀ ਮਿਹਰ ਕਰ, ਮੈਂ ਤੇਰੀ ਬਾਣੀ ਭਾਵ ਤੇਰਾ ਜਸ ਉਚਾਰਦਾ ਰਵਾਂ, ਮੈਂ ਤੇਰਾ ਜਸ ਉਚਾਰਾਂ। ਹਰ ਨਾਮ ਧਿਆਈ ਹਰ ਉਚਰਾਂ, ਹਰ ਲਾਹਾ ਲੈਣੀ। ਮੈਂ ਹਰੀ ਨਾਮ ਨੂੰ ਸਿਮਰਾਂ ਤੇ ਮਾਲਕ ਦਾ ਨਾਮ ਉਚਾਰਨ ਕਰਾਂ, ਮੈਂ ਇਹੀ ਲਾਭ ਖੱਟਾਂ। ਜੋ ਜਪਦੇ ਹਰ ਹਰ ਦਿਨ ਸਰਾਤ, ਤਿਨ ਹਉ ਕੁਰਬੈਣੀ। ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ ਜੋ ਦਿਨ ਰਾਤ ਹਰੀ ਪਰਮਾਤਮਾ ਦੇ ਨਾਮ ਨੂੰ ਜਪਦੇ ਹਨ, ਸਿਮਰਦੇ ਹਨ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿਨ ਜਨ ਦੇਖਾਂ ਨੈਣੀ। ਉਹਨਾਂ ਨੂੰ ਮੈਂ ਅੱਖੀਂ ਵੇਖਾਂ ਜੋ ਪਿਆਰੇ ਸਤਿਗੁਰੂ ਦੀ ਸੇਵਾ ਕਰਦੇ ਹਨ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿਨ ਜਨ ਦੇਖਾਂ ਨੈਣੀ। ਉਹਨਾਂ ਨੂੰ ਮੈਂ ਅੱਖੀਂ ਵੇਖਾਂ ਜੋ ਪਿਆਰੇ ਸਤਿਗੁਰੂ ਦੀ ਸੇਵਾ ਕਰਦੇ ਹਨ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਮੈਂ ਆਪਣੇ ਸਤਿਗੁਰੂ ਤੋਂ ਸਦਕੇ ਜਾਂਦਾ ਹਾਂ ਜਿਹਨੇ ਮੈਨੂੰ ਪਿਆਰਾ ਸੱਜਣ ਮਾਲਕ ਸਾਥੀ ਮਿਲਾ ਦਿੱਤਾ। ਹਰ ਦਾਸਣ ਸਿਉ ਪ੍ਰੀਤ ਹੈ, ਹਰ ਦਰਸ਼ਨ ਕੋ ਮਿੱਤ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਆ, ਮਾਲਕ ਦੀ ਆਪਣੇ ਸੇਵਕਾਂ ਨਾਲ ਪ੍ਰੀਤ ਹੁੰਦੀ ਹੈ ਤੇ ਮਾਲਕ ਆਪਣੇ ਸੇਵਕਾਂ ਦਾ ਮਿੱਤਰ ਹੁੰਦਾ ਹੈ। ਹਰ ਦਾਸਣ ਕੈ ਵਸ ਹੈ, ਜਿਉ ਜੰਤੀ ਕੈ ਵਸ ਜੰਤ।
ਜਿਵੇਂ ਵਾਜਾ ਬਜੰਤਰੀ ਦੇ ਵੱਸ ਵਿੱਚ ਹੁੰਦਾ ਹੈ, ਜਿਵੇਂ ਚਾਹੇ ਉਹਨੂੰ ਵਜਾਏ। ਹੁਣ ਵਾਜਾ ਹੁੰਦਾ ਨਾ ਵਜਾਉਣ ਵਾਲੇ ਕੋਲ, ਉਹਦੇ ਵੱਸ ਵਿੱਚ ਹੁੰਦਾ, ਉਹ ਚਾਹਵੇ ਵਜਾਵੇ, ਉਹ ਚਾਹਵੇ ਜਿਵੇਂ ਮਰਜ਼ੀ ਵਜਾਵੇ, ਉਹ ਚਾਹਵੇ ਜੋ ਮਰਜ਼ੀ ਰਾਗ ਕੱਢੇ, ਉਹਦੇ ਵੱਸ ਵਿੱਚ ਹੈ। ਹਰ ਦਾਸਨ ਕੈ ਵਸ ਹੈ, ਜਿਉ ਜੰਤੀ ਕੈ ਵਸ ਜੰਤ। ਜੰਤ ਭਾਵ ਜੰਤਰ ਵਾਜਾ, ਜੰਤੀ ਭਾਵ ਵਜਾਉਣ ਵਾਲਾ, ਉਹਦੇ ਅਧੀਨ ਹੋ ਗਿਆ ਨਾ। ਹਰ ਕੇ ਦਾਸ ਹਰ ਧਿਆਇਂਦੇ, ਕਰ ਪ੍ਰੀਤਮ ਸਿਉ ਨੇਹ। ਮਾਲਕ ਦੇ ਸੇਵਕ ਆਪਣੇ ਪ੍ਰੀਤਮ ਮਾਲਕ ਨਾਲ ਪ੍ਰੇਮ ਜੋੜ ਕੇ ਮਾਲਕ ਨੂੰ ਸਿਮਰਦੇ ਹਨ। ਕਿਰਪਾ ਕਰਕੇ ਸੁਣੋ ਪ੍ਰਭ, ਸਭ ਜੱਗ ਮੈਂ ਵਰਸੈ ਮੇਹੋ। ਤੇ ਇਹ ਬੇਨਤੀ ਕਰਦੇ ਹਨ ਕਿ ਮਾਲਕ ਮਿਹਰ ਕਰ, ਮਿਹਰ ਕਰਕੇ ਸੁਣ ਕੇ ਸਾਰੇ ਸੰਸਾਰ ਵਿੱਚ ਨਾਮ ਦੀ ਵਰਖਾ ਹੋਵੇ। ਤੇ ਇਸ ਪਿਆਰ ਕਰਕੇ ਹੀ ਮਾਲਕ ਆਪਣੇ ਸੇਵਕਾਂ ਨੂੰ ਪਿਆਰ ਕਰਦਾ ਹੈ। ਉਹ ਕੀ ਕਹਿੰਦੇ ਰਹਿੰਦੇ ਆ ਵੀ ਸੰਸਾਰ ਹੈ ਜਿਹੜਾ ਉਹ ਸੁਖੀ ਵਸੇ। ਜਿਹੜਾ ਕਿਸੇ ਲਈ ਸ਼ੁਕਰਾਨਾ ਕਰਦਾ ਹੈ, ਜਿਹੜਾ ਕਿਸੇ ਲਈ ਸ਼ੁਕਰਾਨੇ ਦੀ ਅਰਦਾਸ ਕਰਦਾ ਹੈ ਤੇ ਨਾਮ ਦੀ ਵਰਖਾ ਕਹਿੰਦਾ ਵੀ ਸਾਰੇ ਸੰਸਾਰ ਵਿੱਚ ਠੰਡ ਵਰਤੇ ਨਾਮ ਦੀ ਵਰਖਾ ਹੋਵੇ ਤੇ ਉਹ ਮਾਲਕ ਨੂੰ ਫਿਰ ਪਿਆਰੇ ਲੱਗਦੇ ਹਨ। ਜੋ ਹਰ ਦਾਸਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ। ਹਰੀ ਦੇ ਸੇਵਕਾਂ ਦੀ ਵਡਿਆਈ ਮਾਲਕ ਦੀ ਵੀ ਹੁੰਦੀ ਹੈ। ਜਦੋਂ ਅਸੀਂ ਹਰੀ ਦੇ ਸੇਵਕ ਦੀ ਵਡਿਆਈ ਕਰਦੇ ਹਾਂ, ਮਾਲਕ ਦੇ ਸੇਵਕ ਦੀ ਵਡਿਆਈ ਕਰਦੇ ਹਾਂ, ਤਾਂ ਉਹ ਮਾਲਕ ਦੀ ਵਡਿਆਈ ਹੈ। ਜੋ ਹਰ ਦਾਸਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ। ਹਰ ਆਪਣੀ ਵਡਿਆਈ ਭਾਵੰਦੀ, ਜਨ ਕਾ ਜੈਕਾਰ ਕਰਾਈ। ਕਹਿੰਦੇ ਜਦੋਂ ਮਾਲਕ ਨੂੰ ਆਪਣੀ ਇਹ ਵਡਿਆਈ ਜੋ ਉਹਦੇ ਸੇਵਕਾਂ ਦੀ ਹੁੰਦੀ ਹੈ ਉਹ ਚੰਗੀ ਲੱਗਦੀ ਹੈ, ਤੇ ਫਿਰ ਉਹ ਆਪਣੇ ਸੇਵਕਾਂ ਦੀ ਜੈ ਜੈਕਾਰ ਕਰਾ ਦਿੰਦਾ। ਆਖੋ ਸਤਨਾਮ। ਹਰ ਆਪਣੀ ਵਡਿਆਈ ਭਾਵੰਦੀ, ਕਹਿੰਦੇ ਜਦੋਂ ਪਰਮੇਸ਼ਵਰ ਦੀ ਵਡਿਆਈ ਹੁੰਦੀ ਹੈ ਨਾ, ਤਾਂ ਉਹ ਆਪਣੇ ਸੇਵਕਾਂ ਦੀ ਫਿਰ ਜੈ ਜੈਕਾਰ ਕਰਾ ਦਿੰਦਾ ਹੈ ਤੇ ਉਹਨੂੰ ਫਿਰ ਵਡਿਆਈ ਚੰਗੀ ਲੱਗਦੀ ਹੈ। ਜੋ ਹਰ ਜਨ ਨਾਮ ਧਿਆਏਂਦਾ, ਹਰ ਹਰ ਜਨ ਇੱਕ ਸਮਾਨ, ਪਰ ਜੁੜਿਆ ਹੋਇਆ ਹੋਵੇ। ਹਰ ਇੱਕ ਨਹੀਂ ਹੁੰਦਾ, ਬਿਰਲੇ ਕੇਈ ਕੇ ਹੁੰਦੇ ਆ। ਜੋ ਹਰ ਜਨ ਨਾਮ ਧਿਆਇਂਦਾ, ਹਰ ਹਰ ਜਨ ਇੱਕ ਸਮਾਨ। ਹਰੀ ਦਾ ਦਾਸ ਭਾਵ ਮਾਲਕ ਦਾ ਸੇਵਕ, ਜੋ ਹਰੀ ਦਾ ਨਾਮ ਸਿਮਰਦਾ ਹੈ, ਉਹ ਹਰੀ ਦਾ ਸੇਵਕ ਤੇ ਪਰਮਾਤਮਾ ਇੱਕ ਰੂਪ ਹੋ ਜਾਂਦੇ ਹਨ। ਆਖੋ ਸਤਨਾਮ। ਜਨ ਨਾਨਕ ਹਰ ਕਾ ਦਾਸ ਹੈ, ਹਰ ਪੈਜ ਰਖੋ ਭਗਵਾਨ। ਹੇ ਅਕਾਲ ਪੁਰਖ, ਦਾਸ ਨਾਨਕ ਤੇਰਾ ਸੇਵਕ ਹੈ, ਇਸ ਸੇਵਕ ਦੀ ਵੀ ਲਾਜ ਰੱਖ ਤੇ ਮੈਨੂੰ ਆਪਣੇ ਨਾਮ ਦੀ ਦਾਤ ਦੇ। ਇਸ ਕਰਕੇ ਨਾਮ ਦੀ ਦਾਤ ਮੰਗਣੀ, ਸੇਵਾ ਮੰਗਣੀ ਤੇ ਹਰ ਵੇਲੇ ਸ਼ੁਕਰਾਨਾ ਕਰਨਾ, ਇਹ ਗੱਲ ਕੋਈ ਪੱਲੇ ਬੰਨ੍ਹ ਲਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤਾਂ ਵਰਤਾ ਦਿੰਦੇ ਹਨ। ਆਖੋ ਸਤਨਾਮ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।